Құртықтар құртықтар құрыл бұл құрыл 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 जा रही है पंजाब सरकार वालों नशे के खिलाफ चलाई मुहिमसर साहब पुलिस नीति सफलता हासिल हुई है जो सा ਥਾਨਿਕ ਗਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵੀਜ਼ਨ ਆਫ ਡੀਐਸਪੀ ਗਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ 2 ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ 3 ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਲੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹਾਂ और उसके अलावा मैं तो दस दिया एक रिंकू गुजर है एक धीर सिंह है कुलदीप सिंह ने एक सुरजीत सिंह एक राजेंद्र सिंह ये रिकवरी के नाम मैं सारे मुक्तसर के निवासियों कहना है कि असी असी जो है ड्रग्स के खिलाफ एक बड़ी स्ट्रोंग मुहिम चला लगे जो ऑलरेडी चली आई यो, सा योगदान यह रहेगा कि असी सा कोशिश यह रहनी है कि अभी एक तो ड्रग्स समगलर सारे फड़ लीए ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾ ਕੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਬਿਕਨ ਲੈਂਦੇ ਸਰ ਕਿਥੇ ਰਹਣਾ ਸੀ ਕੋਈ ਪਿੰਡ ਵੀ ਉਹਨਾਂ ਦੇ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਫਗ ਸਰਪਿੰਡ ਦਾ ਤੇ ਦੋ ਹੈਗੇ ਕੋਣੀ ਸਰ ਕਿੱਥੋਂ ਹੋਏ ਅਰੇ ਉਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਨੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੜੀ ਨੇ ਜਿੱਦੀ ਗੜੀ ਵਿੱਚ ਸੀਗੇ ਤੇ ਇਹਨਾਂ ਦੇ ਕੋਲ ਆਲਮੋਸਟ 10 ਲੱਖ 10000 ਕੈਸ਼ ਸੀਗਦੇ अराउंड 50 ਕਿਲੋ ਦੀ ਇਨਾਈ ਗੱਡੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗੇ ਸੁਈ ਪੁੱਛਗੇ ਸੁਆਰ ਨੇ ਦੱਸਿਆ ਕਿ ਅਸੀਂ ਇਸ ਅਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਦੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjeet ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ 50 ਕਿਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲ ਬਰਾਮਦ ਹੈ ਇਹ ਵਾਲੇ ਸਾਡਾ ਪਰਚਾ ਹੋਇਆ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਨਿਕਾਲੀ ਜਾਣਗੀਆਂ ਤੇ ਉਹਨਾਂ ਦੇ ਵੀ ਬੇਲਾ ਬੁਦਾ ਕਿਹੜੇ ਹੋਈਆਂ ਹੈ ਉਹ ਚੈੱਕ ਕਰਕੇ ਉਧਰ ਵੀ ਕਾਰਵਾਈ ਕੀਤੀ ਜਾਏਗੀ ਇਹ ਗੱਡੀਆਂ ਤੇ ਲੈ ਕੇ ਆਉਂਦੀ ਜੀ ਜੀ Rajasthan ਤੋਂ ਇੱਥੋਂ ਸਪਲਾਈ ਹੁੰਦੀ ਸੀ ਵਰਨਾ ਗੱਡੀ ਸੀਗੀ ਸਰ ਜਿਹੜੇ ਪੈਸੇ ਪਏ ਆ ਇਹ ਕਿੰਨੀ ਅਮਾਉਂਟ ਹੈ ਤੇ ਕਿਸ ਤਰ੍ਹਾਂ ਪਹੁੰਚੀ ਇਹ ਹੈ ਕਿ 5 ਲੱਖ ਇਹ ਹੈ ਕਿ 5 ਲੱਖ ਹਾਂ ਸਾ 5.5 ਲੱਖ ਤੇ 110 ਹਜ਼ਾਰ ਰੁਪਏ ਹੈਗੇ ਰੂਰਲ 6.6 ਲੱਖ ਰੁਪਏ ਕੈਸ਼ ਹੈਗੇ ਤੇ ਇਹ ਇਹਨਾਂ ਨੇ ਇਕੱਠੇ ਕਿਤੇ ਸੀ ਅੱਗੇ ਬੁਕਿੰਗ ਸਪਲਾਈ ਕਰਕੇ ਕਿ ਉਹਨਾਂ ਦੇ ਕਿ ਜਿੰਨੇ ਬੰਦੇ ਛੋਟੀ ਉਮਰ ਦੇ ਨਹੀਂ 27 ਸਾਲ ਦੇ 31 ਸਾਲ ਦੇ 80 ਤੇ 50 ਸਾਲ ਦੇ ਹੈਗੇ ਗ੍ਰਿਫਤਾਰੀ ਗ੍ਰਿਫਤਾਰੀ ਕੋਲੋਂ ਪੰਜ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਬਾਕੀ ਸਾਡਾ ਜੋ ਹੈਗੀ ਪੁਚਗੇ ਚੱਲ ਰਹੀ ਹੈ ਇਹਨਾਂ ਦੀ ਰਿਮਾਂਡ ਲਈਤੀ ਗਈ ਹੈ ਤੇ ਉਸ ਤੋਂ ਬਾਅਦ ਜੋ ਹੈਗਾ ਅੱਗੇ 3 ਦਿਨ ਦੀ ਰਿਮਾਂਡ ਲਈਤੀ ਗਈ ਅੱਗੇ ਅੱਗੇ ਕਾਰਵਾਈ ਜੁਬੰਦੀ ਹੋ ਕੇ ਕੀਤੀ ਜਾਊਗੀ ਸਰੂਪੀ ਰਾਜਸਥਾਨ ਤੋਂ ਕਿੱਥੋਂ ਲੈ ਕੇ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰਦੇ ਹੈ ਹਾਲੇ ਜੋ ਹੈ ਕਿ ਕੋਟਾ ਤੋਂ ਲੈ ਕੇ ਆ ਰਹੀ ਸੀ ਅੱਗੇ ਕਿੱਥੇ ਕਿੱਥੇ ਸਪਲਾਈ ਕਰਦੇ ਹੈ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ ਜੋ ਦੀਸਲੀਅਰ ਹੋਣੀ ਹੈ ਉਤਲੇਨਾ